ਬਾਵਾ ਧੱਕ ਪਾ ਕੇ ਗਾਉਂਦਾ, ਹਿੱਕ ਦੇ ਜ਼ੋਰ ਨਾਲ ਗਾਉਂਦਾ। ਹੁੰਦਾ ਕਿ ਨਹੀਂ, ਪਰ ਉਹ ਰੂਹੋਂ ਲਏ ਪੈਸਿਆਂ ਦਾ ਮੁੱਲ ਮੋੜਨ ਵਾਸਤੇ ਕੋਸ਼ਿਸ਼ ਕਰਦਾ ਤੇ ਇਨਸਾਫ ਕਰਦਾ ਉਹ ਆਪਦੀ ਸਟੇਜ ਦੇ ਨਾਲ। ਕੋਸ਼ਿਸ਼ ਕਰਦਾ, ਇਨਸਾਫ ਤਾਂ ਉਹਨੇ ਕਰਨਾ, ਪਰ ਉਹ ਕੋਸ਼ਿਸ਼ ਕਰਦਾ।
HOBBY DHALIWAL ਦਾ ਇਹ ਅਸੂਲ ਆ ਵੀ ਜਦੋਂ ਵੀ ਗੱਲ ਕਰਨੀ ਆ, ਵੱਖੀ ਚੋਂ ਕਰਨੀ ਆ। HOBBY DHALIWAL ਨੇ ਰਣਜੀਤ ਬਾਵੇ ਬਾਰੇ ਇੱਦਾਂ ਦਾ ਕਹਿ ਦਿੱਤਾ ਕਿ ਹੁਣ ਚਰਚਾ ਦੇ ਵਿੱਚ ਕਾਫੀ ਜ਼ਿਆਦਾ ਬਣਿਆ ਹੋਇਆ ਹੈ, ਕਿਉਂਕਿ HOBBY DHALIWAL ਨੂੰ ਦੇਖਿਆ ਜਾਵੇ ਤਾਂ ਕਿਸੇ ਵੀ ਸਿੰਗਰ, ਕਿਸੇ ਵੀ ਐਕਟਰ ਦੇ ਬਾਰੇ ਕਦੀ ਵੀ ਤਾਰੀਫ ਕਰਦੇ ਨਹੀਂ ਸੁਣਿਆ ਗਿਆ। ਕੋਈ ਨਾ ਕੋਈ ਜਿਹੜਾ ਕਿ ਉਹ ਮਸਲਾ ਖੜ੍ਹਾ ਹੁੰਦਾ HOBBY DHALIWAL ਦਾ, ਅਤੇ HOBBY DHALIWAL ਸਾਫ਼ ਹੀ ਕਹਿ ਦਿੰਦਾ ਵੀ ਇਸ ਸਿੰਗਰ ਦੇ ਬਾਰੇ, ਇਸ ਐਕਟਰ ਦੇ ਬਾਰੇ ਮੇਰੇ ਕੋਲੋਂ ਕੋਈ ਸਵਾਲ ਨਾ ਪੁੱਛਿਆ ਜਾਵੇ ਅਤੇ ਨਾ ਹੀ ਖਾਸ ਕਰਕੇ ਮੇਰੇ ਕੋਲੋਂ ਕੋਈ ਜਵਾਬ ਦੀ ਉਮੀਦ ਕਰਿਓ, ਕਿਉਂਕਿ HOBBY DHALIWAL ਆਪ ਜਿਹੜਾ ਕਿ ਐਟੀਟਿਊਡ ਦੇ ਵਿੱਚ ਰਹਿੰਦਾ ਆ। ਅਤੇ ਮੈਨੂੰ ਲੱਗਦਾ ਕਿ HOBBY DHALIWAL Punjabi music ਦੇ ਵਿੱਚ ਇੱਦਾਂ ਦਾ ਐਕਟਰ ਆ ਜਿਹੜਾ ਕਿ ਗੁੱਸੇਖੋਰ ਆ, ਅਤੇ ਸਭ ਤੋਂ ਜ਼ਿਆਦਾ ਮੈਂ ਕਹਿੰਦਾ ਕਿ ਚਰਚਾ ਦੇ ਵਿੱਚ ਵੀ HOBBY DHALIWAL ਹੀ ਇਸ ਟਾਈਮ 'ਤੇ ਰਹਿ ਰਿਹਾ। ਪਰ ਰਣਜੀਤ ਬਾਵੇ ਦੀ ਇੰਨੇ ਪਿਆਰ ਦੇ ਨਾਲ ਕਹਿ ਸਕਦੇ ਹਾਂ ਕਿ ਅਸੀਂ ਚਰਚਾ ਕਰਕੇ ਉਹਦੀ ਤਾਰੀਫ ਕਰਨ ਦਿਆ ਆ HOBBY DHALIWAL, ਤਾਂ ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ? ਕਿਉਂਕਿ ਰਣਜੀਤ ਬਾਵਾ ਹਿੱਕ ਦੇ ਜ਼ੋਰ 'ਤੇ ਗਾਉਣ ਵਾਲਾ, ਇਹ ਸਾਰਿਆਂ ਨੂੰ ਪਤਾ ਆ, ਪਰ ਉਸ ਦੇ ਨਾਲ ਹੀ HOBBY DHALIWAL ਆਪ ਆਪਣੇ ਮੂੰਹੋਂ ਜਿਹੜੀ ਕਿ ਉਹਦੀ ਤਾਰੀਫ ਕਰਨ ਦਾ, ਇਹ ਮੈਨੂੰ ਗੱਲ ਜਿਹੜੀ ਕਿ ਇੱਕ ਸਮਝ ਨਹੀਂ ਲੱਗਣ ਦੀ, ਇਹ ਆਊਟ ਆਫ ਸਿਲੇਬਸ ਹੋਣ ਦੀ ਆ। ਬਾਕੀ ਤੁਸੀਂ ਕਹਿਣਾ ਚਾਹੋਗੇ HOBBY DHALIWAL ਤੇ ਰਣਜੀਤ ਬਾਵਾ ਦੇ ਬਾਰੇ, ਸਾਨੂੰ ਕਮੈਂਟ ਕਰਕੇ ਜ਼ਰੂਰ ਜਿਹੜੀ ਕਿ ਆਪਣੀ ਰਾਏ ਦੇ ਦਿਓ। ਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ।